ਸ.Parkash Singh Badal ਦੇਸ਼ ਵਾਸਤੇ, ਕੌਮ ਵਾਸਤੇ ਆਖਰੀ ਦਮ ਤੱਕ, ਆਪਣੇ ਸਾਸਾਂ ਦੀ ਕੁਰਬਾਨੀ ਤੱਕ ਤਿਆਰ ਰਹਿੰਦਾ ਸੀ। ਇਹ ਉਹਨਾਂ ਦੀ ਮਿਸਾਲ ਹੈ ਪਹਿਲੀ। ਦੂਜੀ ਮਿਸਾਲ ਹੈ, ਫੈਸਲਾ ਹੋ ਗਿਆ ਕਿ ਹੁਣ ਨਹਿਰ ਦੁਬਾਰਾ ਨਿਕਲਣੀ ਹੈ, ਫੌਜ ਲਾ ਕੇ ਕੱਢਣਗੇ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਹਿੰਦਾ ਮੈਂ ਜਾਵਾਂਗਾ ਪਹਿਲਾਂ ਜੇਲ੍ਹ। ਉਹ ਤਾਂ ਸਾਰਿਆਂ ਨੂੰ ਪਤਾ ਹੋਣਾ, ਗਰੇਵਾਲ ਸਾਹਿਬ ਨੂੰ ਤਾਂ ਚੀਮੇ ਸਾਹਿਬ ਨੂੰ ਪਤਾ ਹੋਣਾ। ਕਹਿਣ ਲੱਗੇ ਤੁਸੀਂ ਮੁੱਖ ਮੰਤਰੀ ਹੋ। ਕਹਿੰਦੇ ਕੋਈ ਮੁੱਖ ਮੰਤਰੀ ਦਾ ਸਵਾਲ ਨਹੀਂ, ਮੇਰੇ ਵਾਸਤੇ ਪਹਿਲਾਂ ਪੰਜਾਬ ਹੈ, ਪਹਿਲਾਂ ਦੇਸ਼ ਹੈ ਤੇ ਉਸ ਤੋਂ ਬਾਅਦ ਮੈਂ ਅਗਲੀ ਗੱਲ ਕਰਾਂਗਾ, ਮੈਂ ਪਹਿਲਾਂ ਜਾਵਾਂਗਾ, ਜੋ ਹੋਣਾ ਹੋਵੇ। ਫਿਰ ਰਾਜੋਆਣਾ ਸਾਹਿਬ ਦਾ ਫੈਸਲਾ ਆਇਆ, ਉਧਰ ਵੀ ਇਹ ਸੀ, ਉਹ ਕਹਿੰਦਾ ਮੈਂ ਇਸ ਧਰਤੀ ਤੇ ਰਾਜੋਆਲ ਨੂੰ ਫਾਂਸੀ ਨਹੀਂ ਲੱਗਣ ਦੇਣੀ। ਕਿਵੇਂ ਹਟੇ? ਬੜੀ ਮੁਸ਼ਕਲ ਸੀ। ਉਦੋਂ ਵੀ ਇਹ ਸਾਰੇ ਹੀ ਬੈਠੇ ਨੇ ਹਾਜ਼ਰ ਆ, ਸਾਰੇ ਉਹ ਤਾਂ ਸੀਗੇ ਸਾਰੇ ਇਹ। ਉਸ ਵੇਲੇ ਵੀ ਆਖਿਆ ਮੈਂ ਚੀਫ ਮਿਨਿਸਟਰ ਰਹਾ ਨਾ ਰਹਾ, ਲੇਕਿਨ ਮੈਂ ਇੱਥੇ ਉਹਨੂੰ ਫਾਂਸੀ ਨਹੀਂ ਲੱਗਣ ਦਿੱਤੀ। ਉਸ ਵੇਲੇ ਫਿਰ ਜੇਲ੍ਹ ਸੁਪਰਡੈਂਟ ਨੂੰ ਕਿਹਾ ਕਿ ਤੈਨੂੰ ਨੌਕਰੀ ਮੈਂ ਦੇਵਾਂਗਾ, ਜੇਲ੍ਹ ਤੈਨੂੰ ਮੇਰੇ ਹੁੰਦੇ ਕੋਈ ਕਰ ਨਹੀਂ ਸਕਦਾ, ਤੈਂ ਫਾਂਸੀ ਨਹੀਂ ਲਾਉਣੀ, ਕਿਉਂਕਿ ਉਹਨੇ ਲਾਉਣੀ ਸੀ। ਸੋ ਵੀਰੋ, ਜੇਲ੍ਹ ਸੁਪਰਡੈਂਟ ਤਕੜਾ ਰਿਹਾ, ਨਹੀਂ ਉਹ ਦਿਨ ਟਲ ਗਿਆ ਤੇ ਅੱਜ ਉਹ ਬੈਠੇ ਨੇ ਤੇ ਗੁਰੂ ਕਿਰਪਾ ਕਰੂ, ਸ਼ਾਇਦ ਉਹ ਸਜ਼ਾ ਟਲ ਜਾਏਗੀ, ਉਹਨੂੰ ਜ਼ਿੰਦਗੀ ਬਖਸ਼ੇਗਾ ਪਰਮਾਤਮਾ। ਇਹ ਤਿੰਨ ਘਟਨਾਵਾਂ ਜ਼ਿੰਦਗੀ ਦੀਆਂ ਮੈਂ ਥੋੜ੍ਹੇ ਸਮੇਂ ਤਾਂ ਦੱਸੀਆਂ ਨੇ ਕਿ ਵੀਰੋ, ਬਾਦਲ ਸਾਹਿਬ ਵਰਗਾ ਇਨਸਾਨ ਦਿਲ ਦੇ ਨਰਮ ਸਨ, ਲੋਕ ਕਹਿੰਦੇ ਸਨ ਸੀ ਨਰਮ, ਕਿਉਂਕਿ ਨੁਕਸਾਨ ਕਿਸ ਦਾ ਕਰਨ ਜਾਣਦੇ ਹੀ ਨਹੀਂ ਸਨ। ਜੇ ਕਦੇ ਮੈਂ ਵੀ ਕੋਲੇ ਬੈਠੇ ਕਹਿੰਦਾ ਬਾਦਲ ਸਾਹਿਬ ਬੜਾ ਤੰਗ ਕੀਤਾ ਉਸ ਫਲਾਣੇ ਬੰਦੇ ਨੇ, ਫਲਾਣੇ ਅਫਸਰ ਨੇ, ਇਹਨੂੰ ਸਜ਼ਾ ਦੇ ਦਿਓ। ਭੂੰਦੜ ਸਾਹਿਬ ਮੈਂ ਇਹ ਨਹੀਂ ਦੇ ਸਕਦਾ, ਇਹ ਕੰਮ ਮੈਥੋਂ ਨਹੀਂ ਹੁੰਦਾ, ਕੋਈ ਹੋਰ ਕਰ ਲੈ, ਮੈਥੋਂ ਕੰਮ ਚੰਗਾ ਕਰਾ ਲਓ। ਇਹ ਉਹਨਾਂ ਦੀ ਜ਼ਿੰਦਗੀ ਦੇ ਗੁਣ ਸਨ। ਸੋ ਉਹਨਾਂ ਦੇ ਗੁਣਾਂ ਦਾ ਜ਼ਿੰਦਗੀ ਦਾ ਕੋਈ ਬਿਆਨ ਕੀਤਾ ਨਹੀਂ ਜਾ ਸਕਦਾ। ਉਹ ਦੇਸ਼ ਵਾਸਤੇ, ਉਹ ਕੌਮ ਵਾਸਤੇ, ਉਹ ਪੰਜਾਬ ਵਾਸਤੇ, ਉਹ ਇੱਕ ਪਰਿਵਾਰ ਦੇ ਨਹੀਂ ਸਨ, ਬਾਦਲ ਪਰਿਵਾਰ ਦੇ। ਅੱਜ ਪਰਿਵਾਰ ਨੂੰ ਉਹਨਾਂ ਤੇ ਮਾਣ ਹੈ, ਲੇਕਿਨ ਪਰਿਵਾਰ ਨੂੰ ਨਹੀਂ, ਅੱਜ ਕੌਮ ਨੂੰ ਹੀ ਮਾਣ ਹੈ, ਦੇਸ਼ ਨੂੰ ਹੀ ਮਾਣ ਹੈ। ਉਹ ਦੇਸ਼ ਵਾਸਤੇ ਵੀ ਕੁਰਬਾਨੀ ਕਰਦੇ ਸਨ, ਉਹ ਕੌਮ ਵਾਸਤੇ ਵੀ ਕੁਰਬਾਨੀ ਕਰਦੇ ਸਨ। ਤੇ ਉਹੀ ਦੇਸ਼, ਉਹੀ ਦੇਸ਼ ਦੀਆਂ ਫੌਜਾਂ, ਉਹੀ ਦੇਸ਼ ਦਾ ਪ੍ਰਧਾਨ ਮੰਤਰੀ ਜਿਸ ਨੇ ਬਲੂ ਸਟਾਰ ਕੀਤਾ, ਉਸੇ ਦੇਸ਼ ਦੇ ਆਰਮੀ ਦੇ ਤਿੰਨੇ ਮੁਖੀ ਤੇ ਪ੍ਰਧਾਨ ਮੰਤਰੀ ਆ ਕੇ ਵਿਰਾਸਤ ਖਾਲਸਾ ਤੇ ਆ ਕੇ ਸ਼ਰਧਾ ਭੇਟ ਕਰਕੇ ਗਏ। ਇਹ ਉਹਨਾਂ ਦੀ ਅਕਲ ਦਾ, ਨਿਮਰਤਾ ਦਾ, ਕਾਬਲੀਅਤ ਦਾ ਇੱਕ ਵੱਡਾ ਗੁਣ ਹੈ, ਜਿਹੜਾ ਤੁਸੀਂ ਸਮਝ ਲਓ ਕਿ ਕਿਸ ਢੰਗ ਨਾਲ ਉਹਨਾਂ ਹੀ ਫੌਜਾਂ ਨੂੰ ਝੁਕਾਇਆ ਉਸੇ ਗੁਰੂ ਦੇ ਅੱਗੇ। ਸੋ ਇਸ ਤਰ੍ਹਾਂ ਕਰਕੇ ਅਨੇਕਾਂ ਜਿੰਨੀਆਂ ਵੀ ਗੱਲਾਂ ਉਹਦੀਆਂ ਕੀਤੀਆਂ ਜਾਣ ਥੋੜ੍ਹੀਆਂ ਨੇ। ਔਰ ਸ.Parkash Singh Badal ਨੂੰ ਇਨਸਾਨ ਦੇ ਤੌਰ ਤੇ, ਭਰਾਵਾਂ ਦੇ ਤੌਰ ਤੇ ਕਹੀਏ ਤੇ ਮੇਰੇ ਖਿਆਲ ਭਰਾ ਹੋਇਆ ਜਾਂ ਕੋਈ ਬਣ ਨਹੀਂ ਸਕਦਾ, ਨਾ ਦਾਸ ਬਣ ਸਕਦਾ ਤੇ ਨਾ ਪ੍ਰਕਾਸ਼ ਸਿੰਘ ਬਾਦਲ ਬਣ ਸਕਦਾ। ਦੋਨਾਂ ਦਾ ਪਿਆਰ, ਮੈਂ ਜੰਮਿਆ ਕਿਸੇ ਹੋਰ ਘਰੇ, ਸਧਾਰਨ ਪਰਿਵਾਰ 'ਚ, ਲੇਕਿਨ ਗੁਰੂ ਦੀ ਕਿਰਪਾ ਨਾਲ 72 'ਚ MLA ਬਣ ਗਿਆ। ਸਿਰ ਤੇ ਗੁਰੂ ਨੇ ਹੱਥ ਰੱਖਿਆ, ਜ਼ਿੰਦਗੀ ਭਰ ਸਾਥ ਰਿਹਾ। ਦੋਨੋਂ ਭਰਾ ਤੇ ਤੀਜਾ ਦਾਸ ਹੁੰਦਾ ਸੀ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨਾ ਕਿ ਸਾਰੀ ਜ਼ਿੰਦਗੀ ਉਹਨਾਂ ਦੀ, ਦੋਨਾਂ ਦੀ, ਉਹਨਾਂ ਦੀ, ਤੀਜਾ ਮੈਂ ਖੜਾ, ਕਦੇ ਮਤਭੇਦ ਨਹੀਂ ਸਾਡੇ ਆਏ। ਬੱਚਿਆਂ ਦਾ ਮਤਭੇਦ ਆ ਗਿਆ, ਲੇਕਿਨ ਭਰਾਵਾਂ 'ਚ ਨਹੀਂ ਆਇਆ। ਤੇ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੁੰਦਾ, ਬੇਟਾ ਉਹਨਾਂ ਵਾਲੇ ਗੁਣ ਪੈਦਾ ਕਰੋ ਤੇ ਗੁਰੂ ਸਾਡੇ ਤੇ ਕਿਰਪਾ ਕਰੇ। ਅਸੀਂ ਅੱਜ ਜਿਹੜਾ ਸ਼ਰਧਾ ਸਤਿਕਾਰ ਭੇਟ ਕਰਨ ਆਈ ਆ, ਸਾਰੀ ਸੰਗਤ ਆਈ ਹੈ ਔਰ ਦੇਸ਼ ਪ੍ਰਦੇਸ਼ 'ਚ ਬੰਦੇ ਥਾਂ ਥਾਂ ਉਹਨਾਂ ਨੂੰ ਸਤਿਕਾਰ ਭੇਟ ਕਰ ਰਹੇ ਨੇ। ਆਪਾਂ ਗੁਰੂ ਸਾਡੇ ਸਿਰ ਤੇ ਹੱਥ ਰੱਖੇ, ਉਹਨਾਂ ਦੇ ਪੂਰਨਿਆਂ ਤੇ ਚੱਲ ਸਕੀਏ। ਉਹਨਾਂ ਵਰਗਾ ਬਣਨਾ ਬੜਾ ਔਖਾ ਹੈ, ਲੇਕਿਨ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਗੁਰੂ ਸਾਨੂੰ ਸ਼ਕਤੀ ਦੇਵੇ, ਉਹ ਵੀ ਬੜੀ ਔਖੀ ਹੈ ਸ਼ਕਤੀ।